ਉਪਾਏ ਕੋਈ ਅਸਰ ਕਰਦੇ ਨੇ? ਕਿਉਂਕਿ ਜਦੋਂ ਵੀ ਕੋਈ ਮੈਂ ਦੇਖਦਾ ਬਹੁਤ ਸਾਰੇ ਲੋਕ ਤਾਂ ਤੁਸੀਂ ਸੜਕਾਂ ਤੇ ਦੇਖੋ, ਰਸਤੇ 'ਚ ਕੁਝ ਰੱਖਿਆ ਪਿਆ, ਨਹਿਰਾਂ 'ਚ ਕੁਝ ਸਿੱਟੀ ਜਾਂਦੇ ਆ।
ਹਾਂ, ਨੱਬੇ ਪਰਸੈਂਟ ਉਹ ਲੋਕ ਨੇ ਜਿਹੜੇ ਉਪਾਏ ਕਰ ਆਉਂਦੇ ਨੇ ਜਾਂ ਨਗ ਵੇਚਦੇ ਆ। ਫਿਰ ਮੇਰੇ ਖਿਲਾਫ ਉਹ ਦੋਨੋਂ ਹੀ ਧੜੇ ਰਹਿੰਦੇ। ਮਹਾਭਾਰਤ ਦਾ ਯੁੱਧ, ਰਮਾਇਣ ਦਾ ਯੁੱਧ ਜਾਂ ਫਿਰ ਗੁਰੂ ਸਾਹਿਬ ਦੇ ਜੀਵਨ 'ਚ ਜਿਹੜੇ ਵੀ ਤਸੀਹੇ ਆਏ, ਉਹਨਾਂ ਨੂੰ ਉਪਾਏ ਨਾਲ ਨਹੀਂ ਚੇਂਜ ਕੀਤਾ ਜਾ ਸਕਦਾ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਹੋਣਾ। ਕੁੱਲ ਮਿਲਾ ਕੇ ਜ਼ਿੰਦਗੀ ਡਿਜ਼ਾਈਨਡ ਹੈ। ਤੁਸੀਂ ਗ੍ਰਹਿਾਂ ਦੇ ਅਧੀਨ ਹੋ, ਗ੍ਰਹਿ ਤੁਹਾਡੇ ਅਧੀਨ ਨਹੀਂ ਹੈ। ਇਹ ਉਪਾਅ ਹੈ ਕਿ ਤੁਹਾਡਾ ਸੈਟਰਨ ਬਹੁਤ ਵਧੀਆ ਹੈ, ਤੁਹਾਡਾ ਸ਼ਨੀ ਤੁਹਾਨੂੰ ਕੁਝ ਦਿੰਦਾ ਹੈ, ਤਾਂ ਤੁਸੀਂ ਪੰਚੁਅਲ ਰਹੋ, ਟੂ do list ਬਣਾਓ, ਗਰੀਬ ਤੇ ਮਜ਼ਦੂਰ ਨਾਲ ਗਲਤ ਨਾ ਕਰੋ, ਜੇ ਗਲਤ ਕਰੋਗੇ ਤਾਂ ਪਰੇਸ਼ਾਨੀ ਆ ਜਾਏਗੀ। ਤੁਹਾਡਾ ਬੁੱਧ ਚੰਗਾ ਹੈ, ਗਾਲਾਂ ਨਾ ਕੱਢੋ, ਜ਼ੁਬਾਨ ਸਾਫ਼ ਰੱਖੋ, ਸੱਚ ਬੋਲੋ। ਤੁਹਾਡਾ ਸ਼ੁੱਕਰ ਖਰਾਬ ਜਾਂ ਚੰਗਾ ਹੈ ਤਾਂ ਤੁਸੀਂ ਕਿਸੇ ਲੇਡੀਜ਼ ਨਾਲ ਵਿਵਹਾਰ ਠੀਕ ਰੱਖੋ। ਇਸੇ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਵੇ, ਰਾਹੂ ਚੰਗਾ ਹੈ, ਖਰਾਬ ਹੈ, ਸਿਰ ਢੱਕ ਕੇ ਰੱਖੋ। ਇਸ ਤੋਂ ਇਲਾਵਾ ਜੇ ਤੁਸੀਂ ਕਹੋ ਕਿ ਬਈ ਪਾਣੀ 'ਚ ਕੁਝ ਬਹਾ ਕੇ ਚੀਜ਼ਾਂ ਠੀਕ ਹੋ ਜਾਣਗੀਆਂ, ਨਗ ਪਾ ਕੇ ਮੈਂ ਇਹਨੂੰ ਬਦਲ ਦੂੰਗਾ, ਤਾਂ ਪਲੈਨਟ ਨੂੰ ਤੁਸੀਂ ਆਪ ਦੇ ਅਕੋਰਡਿੰਗ ਨਹੀਂ ਚਲਾ ਸਕਦੇ, ਪਲੈਨਟ ਤੁਹਾਨੂੰ ਚਲਾਉਂਦੇ।
ਉਪਾਏ ਕੋਈ ਅਸਰ ਕਰਦੇ ਨੇ? ਕਿਉਂਕਿ ਜਦੋਂ ਵੀ ਕੋਈ ਮੈਂ ਦੇਖਦਾ ਬਹੁਤ ਸਾਰੇ ਲੋਕ ਤਾਂ ਤੁਸੀਂ ਸੜਕਾਂ ਤੇ ਦੇਖੋ, ਰਸਤੇ 'ਚ ਕੁਝ ਰੱਖਿਆ ਪਿਆ, ਨਹਿਰਾਂ 'ਚ ਕੁਝ ਸਿੱਟੀ ਜਾਂਦੇ ਆ।
ਹਾਂ ਭਾਜੀ, ਦੇਖੋ ਪਤਾ ਕੀ ਹੈ, ਜਦੋਂ ਮੈਂ ਇਸ ਬਾਰੇ ਬੋਲਦਾ ਤਾਂ ਦੋ ਧੜੇ ਨੇ ਨਾ, ਇੱਕ ਤਾਂ astrology ਨੂੰ ਗਲਤ ਕਹਿਣ ਵਾਲੇ ਨੇ, ਇੱਕ astrology ਨੂੰ ਸਹੀ ਕਹਿਣ ਵਾਲੇ ਨੇ। ਜਿਹੜੇ ਸਹੀ ਕਹਿਣ ਵਾਲੇ ਨੇ ਉਹਨਾਂ 'ਚ ਨੱਬੇ ਪਰਸੈਂਟ ਉਹ ਲੋਕ ਨੇ ਜਿਹੜੇ ਉਪਾਏ ਕਰ ਆਉਂਦੇ ਨੇ ਜਾਂ ਨਗ ਵੇਚਦੇ ਆ। ਫਿਰ ਮੇਰੇ ਖਿਲਾਫ ਉਹ ਦੋਨੋਂ ਹੀ ਧੜੇ ਰਹਿੰਦੇ ਨੇ। ਮੈਂ ਕਹਿੰਦਾ ਕਿ ਦਸ ਗੁਰੂ ਸਾਹਿਬਾਨ, ਬਹੁਤ ਸਾਰੇ ਪੀਰ ਪੈਗੰਬਰ, ਸੋਲਾਂ ਅਵਤਾਰ, ਸਾਰਿਆਂ ਦੀ ਲਾਈਫ ਜਿਹੜੀ ਹੈ ਇੱਕ ਸਟਰਗਲ ਵਾਲੀ ਜ਼ਿੰਦਗੀ ਰਹੀ ਹੈ, ਹੈ ਨਾ, ਕੁਛ ਨਾ ਕੁਛ ਲੈਸਨ ਦੇ ਕੇ ਗਈ ਹੈ ਜ਼ਿੰਦਗੀ ਕਿ ਪ੍ਰਾਰਬਧ ਕਰਮਾਂ ਨੂੰ ਬਦਲਿਆ ਨਹੀਂ ਜਾ ਸਕਦਾ। ਪਰਮਾਤਮਾ ਵੀ ਆਪਣੇ ਦਿੱਤੇ ਹੋਏ ਜਿਹੜੇ ਜ਼ਿੰਦਗੀ ਹੈ ਉਹਦੇ 'ਚ ਫੇਰ ਬਦਲ ਨਹੀਂ ਕਰ ਸਕਦਾ। ਕਿਆ ਇਹਨਾਂ ਸਾਰਿਆਂ ਨੂੰ ਉਪਾਏ ਬਾਰੇ ਨਹੀਂ ਪਤਾ ਸੀਗਾ? ਮਹਾਭਾਰਤ ਦਾ ਯੁੱਧ, ਰਮਾਇਣ ਦਾ ਯੁੱਧ ਜਾਂ ਫਿਰ ਗੁਰੂ ਸਾਹਿਬ ਦੇ ਜੀਵਨ 'ਚ ਜਿਹੜੇ ਵੀ ਤਸੀਹੇ ਆਏ, ਉਹਨਾਂ ਨੂੰ ਉਪਾਏ ਨਾਲ ਨਹੀਂ ਚੇਂਜ ਕੀਤਾ ਜਾ ਸਕਦਾ ਸੀ ਜਾਂ ਉਹਨਾਂ ਨੂੰ ਪਤਾ ਨਹੀਂ ਹੋਣਾ। ਕੁੱਲ ਮਿਲਾ ਕੇ ਜ਼ਿੰਦਗੀ ਡਿਜ਼ਾਈਨਡ ਹੈ। ਤੁਸੀਂ ਗ੍ਰਹਿਾਂ ਦੇ ਅਧੀਨ ਹੋ, ਗ੍ਰਹਿ ਤੁਹਾਡੇ ਅਧੀਨ ਨਹੀਂ ਹੈ। ਤੁਸੀਂ ਕਿਸੇ ਪਰੇਸ਼ਾਨੀ ਨੂੰ ਘੱਟ ਵੱਧ ਵੀ ਉਦੋਂ ਕਰ ਸਕਦੇ ਹੋ ਜੇ ਆਪ ਦਾ ਬਚਾਅ ਆਪ ਦੇ ਨੇਚਰ ਨਾਲ ਕਰੋ, ਬਜਾਏ ਕਿ ਉਪਾਏ ਨਾਲ ਕਰੋ। ਹਜ਼ਾਰ ਬੰਦਾ ਉਪਾਏ ਕਰਦਾ ਹੈ, ਕੋਈ ਵੀ ਤੁਹਾਡੇ ਕੋਲ ਵੀ ਤੁਸੀਂ ਸਮਾਜ 'ਚ ਵਿਚਰਦੇ ਹੋ, ਨੇਤਾ ਅਭਿਨੇਤਾ ਸਾਰਿਆਂ ਨੂੰ ਮਿਲਦੇ ਹੋ, ਹਰ ਬੰਦਾ, ਉਹਨਾਂ 'ਚੋਂ ਬਹੁਤ ਸਾਰੇ ਲੋਕ astrology ਨੂੰ ਫੋਲੋ ਵੀ ਕਰਦੇ ਆ, ਆਪਣੇ ਆਪ ਨੂੰ ਉਪਾਏ ਨਾਲ ਤਾਂ ਨਹੀਂ ਡਿਜ਼ਾਈਨ ਕਰ ਪਾਉਂਦੇ। ਜਿਹਨੇ ਜੇਲ੍ਹ ਜਾਣਾ ਉਹ ਜੇਲ੍ਹ ਵੀ ਚੱਲ ਜਾਂਦਾ, ਉਪਾਏ ਕਰਕੇ ਵੀ ਚੱਲ ਜਾਂਦਾ ਹੈ। ਫਿਲਮਾਂ ਫਲॉਪ ਵੀ ਹੁੰਦੀਆਂ, ਉਪਾਏ ਕਰਕੇ ਵੀ ਫਲॉਪ ਹੁੰਦੀਆਂ। ਤਾਂ ਉਪਾਏ ਸਿਰਫ ਇਹ ਉਪਾਏ ਹੈ ਕਿ ਤੁਹਾਡਾ ਸੈਟਰਨ ਬਹੁਤ ਵਧੀਆ ਹੈ, ਤੁਹਾਡਾ ਸ਼ਨੀ ਤੁਹਾਨੂੰ ਕੁਝ ਦਿੰਦਾ ਹੈ, ਤਾਂ ਤੁਸੀਂ ਪੰਚੁਅਲ ਰਹੋ, ਟੂ do list ਬਣਾਓ, ਗਰੀਬ ਤੇ ਮਜ਼ਦੂਰ ਨਾਲ ਗਲਤ ਨਾ ਕਰੋ, ਜੇ ਗਲਤ ਕਰੋਗੇ ਤਾਂ ਪਰੇਸ਼ਾਨੀ ਆ ਜਾਏਗੀ। ਤੁਹਾਡਾ ਬੁੱਧ ਚੰਗਾ ਹੈ, ਗਾਲਾਂ ਨਾ ਕੱਢੋ, ਜ਼ੁਬਾਨ ਸਾਫ਼ ਰੱਖੋ, ਸੱਚ ਬੋਲੋ। ਤੁਹਾਡਾ ਸ਼ੁੱਕਰ ਖਰਾਬ ਜਾਂ ਚੰਗਾ ਹੈ ਤਾਂ ਤੁਸੀਂ ਕਿਸੇ ਲੇਡੀਜ਼ ਨਾਲ ਵਿਵਹਾਰ ਠੀਕ ਰੱਖੋ। ਇਸੇ ਤਰੀਕੇ ਨਾਲ ਡਿਫਰੈਂਟ ਡਿਫਰੈਂਟ ਵੇ, ਰਾਹੂ ਚੰਗਾ ਹੈ, ਖਰਾਬ ਹੈ, ਸਿਰ ਢੱਕ ਕੇ ਰੱਖੋ। ਇਸ ਤੋਂ ਇਲਾਵਾ ਜੇ ਤੁਸੀਂ ਕਹੋ ਕਿ ਬਈ ਪਾਣੀ 'ਚ ਕੁਝ ਬਹਾ ਕੇ ਚੀਜ਼ਾਂ ਠੀਕ ਹੋ ਜਾਣਗੀਆਂ, ਨਗ ਪਾ ਕੇ ਮੈਂ ਇਹਨੂੰ ਬਦਲ ਦੂੰਗਾ, ਤਾਂ ਪਲੈਨਟ ਨੂੰ ਤੁਸੀਂ ਆਪ ਦੇ ਅਕੋਰਡਿੰਗ ਨਹੀਂ ਚਲਾ ਸਕਦੇ, ਪਲੈਨਟ ਤੁਹਾਨੂੰ ਚਲਾਉਂਦੇ।